ਮੈਂ ਇੱਕ ਛੰਦ ਲਿਖਿਆ ਸੀ, ਮੈਂ ਸਾਥੀਆਂ ਦੇ ਕੋਲੋਂ ਕਹਾਉਣ ਲੱਗਿਆ, ਇਹ ਕਹਿ ਕੇ ਤੇ ਖਿਮਾ ਮੰਗ ਲੈਣੀ ਹੈ। ਰੱਬ ਦੇ ਅੱਗੇ ਅਰਦਾਸ ਕਿ ਸੱਚੇ ਪਾਤਸ਼ਾਹ ਪੁੱਤਰ ਵੀ ਸਭ ਨੂੰ ਦੇਵੀਂ ਤੇ ਧੀਆਂ ਵੀ ਦੇਵੀਂ, ਪੋਤਰੇ ਵੀ ਦੇਵੀਂ ਤੇ ਪੋਤਰੀਆਂ ਵੀ ਦੇਵੀਂ, ਦੋਹਤਰੇ ਵੀ ਦੇਵੀਂ ਤੇ ਦੋਹਤਰੀਆਂ ਵੀ ਦੇਵੀਂ। ਇੱਕ ਅਰਦਾਸ ਮੈਂ ਲਿਖੀ ਸੀ ਔਰ ਨਵੀਨ ਛੰਦ, ਸ਼ਾਇਦ ਪਹਿਲੀ ਵਾਰੀ ਇਹ ਛੰਦ ਮੇਰੇ ਸਾਥੀ ਕਹਿਣਗੇ। ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਿ ਸਭ ਪਰਿਵਾਰਾਂ ਵਿੱਚ ਖੁਸ਼ੀਆਂ ਤੇ ਖੇੜੇ ਦੇਵੀਂ, ਚੁੱਲ੍ਹਾ ਸਭ ਦਾ ਤਪਦਾ ਰਹੇ, ਸਭ ਆਨੰਦ ਵਿੱਚ ਰਹਿਣ। ਸਾਡਾ ਤੇ ਮਿਸ਼ਨ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗੀਏ। ਆਓ ਅਰਥ ਆਪਣੇ ਆਪ ਇਹ ਛੰਦ ਕਰੇਗਾ ਕਿ ਪੁੱਤਰ ਪੋਤਰੇ ਦੋਹਤੀਆਂ ਦੋਹਤੇ ਰੱਬਾ ਦੇਵੀਂ ਸਾਰਿਆਂ ਨੂੰ।
ਰੱਬ ਦੀਆਂ ਦਾਤਾਂ ਸੱਬੇ ਹੋਵਣ, ਜਾਂ ਨਾਰੀ ਜਾਂ ਨਰ ਹੋਵੇ, ਜਿਹੜਾ ਬੰਦਾ ਪਾਪ ਕਮਾਉਂਦਾ ਉਸੇ ਨੂੰ ਹੀ ਡਰ ਹੋਵੇ। ਜਿਹੜਾ ਬੰਦਾ ਪਾਪ ਕਮਾਉਂਦਾ ਉਸੇ ਨੂੰ ਹੀ ਡਰ ਹੋਵੇ।
ਆਓ ਮਾਲਕ ਦੇ ਨੇ ਰੰਗ ਨਿਆਰੇ, ਪੁੱਛ ਲਾ ਗੁਰੂ ਪਿਆਰਿਆਂ ਨੂੰ। ਪੋਤੇ ਪੋਤੀਆਂ ਦੋਹਤੀਆਂ ਦੋਹਤੇ ਰੱਬਾ ਦੇਵੀਂ ਸਾਰਿਆਂ ਨੂੰ। ਪੋਤੇ ਪੋਤੀਆਂ ਦੋਹਤੀਆਂ ਦੋਹਤੇ ਰੱਬਾ ਦੇਵੀਂ ਸਾਰਿਆਂ ਨੂੰ।
ਵੱਡੀ ਵੇਲ ਪੀੜ ਚਾਲੀ ਸਤਿਗੁਰ ਨੇ ਫਰਮਾਇਆ ਹੈ, ਪੂਤਾ ਮਾਤਾ ਕੀ ਅਸੀਸ ਬਾਣੀ ਦੇ ਵਿੱਚ ਆਇਆ ਹੈ। ਪੂਤਾ ਮਾਤਾ ਕੀ ਅਸੀਸ ਬਾਣੀ ਦੇ ਵਿੱਚ ਆਇਆ ਹੈ।
ਆਓ ਰਿਸ਼ਤੇ ਨਾਤੇ ਖੰਡ ਤੋਂ ਮਿੱਠੇ, ਪੁੱਛ ਲਈ ਗ੍ਰਸਤ ਦੁਲਾਰਿਆਂ ਨੂੰ। ਪੋਤੇ ਪੋਤੀਆਂ ਦੋਹਤੀਆਂ ਦੋਹਤੇ ਰੱਬਾ ਦੇਵੀਂ ਸਾਰਿਆਂ ਨੂੰ। ਪੋਤੇ ਪੋਤੀਆਂ ਦੋਹਤੀਆਂ ਦੋਹਤੇ ਰੱਬਾ ਦੇਵੀਂ ਸਾਰਿਆਂ ਨੂੰ।
ਓ ਬਿਨਾਂ ਔਲਾਦ ਤੋਂ ਸੱਖਣਾ ਬੰਦਾ ਚੁਰ ਚੁਰ ਮਰਦਾ ਰਹਿੰਦਾ ਹੈ। ਬਿਨਾਂ ਔਲਾਦ ਤੋਂ ਸੱਖਣਾ ਬੰਦਾ ਚੁਰ ਚੁਰ ਮਰਦਾ ਰਹਿੰਦਾ ਹੈ। ਸਾਨੂੰ ਵੀ ਪੁੱਤ ਧੀ ਕੋਈ ਦੇ ਦੇ, ਰਾਤ ਨੇ ਪਿਆ ਕਹਿੰਦਾ ਹੈ। ਸਾਨੂੰ ਵੀ ਪੁੱਤ ਧੀ ਕੋਈ ਦੇ ਦੇ, ਰਾਤ ਨੇ ਪਿਆ ਕਹਿੰਦਾ ਹੈ।
ਆਓ ਜੇ ਮੁੱਲ ਪੁੱਛਣਾ ਪੁੱਤ ਤੇ ਧੀ ਦਾ, ਪੁੱਛ ਲਈ ਥੁੜ ਦੇ ਮਾਰਿਆਂ ਨੂੰ। ਪੋਤੇ ਪੋਤੀਆਂ ਦੋਹਤੀਆਂ ਦੋਹਤੇ ਰੱਬਾ ਦੇਵੀਂ ਨੂੰ, ਪੋਤੇ ਪੋਤੀਆਂ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ।
ਓ ਥੱਕਿਆ ਟੁੱਟਿਆ ਬੰਦਾ ਜਦ ਵੀ ਘਰ ਸ਼ਾਮਾਂ ਨੂੰ ਆਉਂਦਾ ਹੈ, ਛਾਤੀ ਤੇ ਪੁੱਤ ਪੋਤਾ ਲੇਟੇ ਸਭ ਥਕੇਵਾਂ ਲਾਹੁੰਦਾ ਹੈ। ਛਾਤੀ ਤੇ ਪੁੱਤ ਪੋਤਾ ਲੇਟੇ ਸਭ ਥਕੇਵਾਂ ਲਾਹੁੰਦਾ ਏ।
ਆਓ ਨੰਨੇ ਮੁੰਨੇ ਬਾਤਾਂ ਪਾਵਨ, ਨੰਨੇ ਮੁੰਨੇ ਬਾਤਾਂ ਪਾਵਨ, ਦਾਦਾ ਭਰੇ ਹੁੰਗਾਰਿਆਂ ਨੂੰ, ਪੋਤੇ ਪੋਤੀਆਂ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ, ਪੋਤੇ ਪੋਤੀਆਂ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ।
ਓ ਸ਼ਹਿਰਾਂ ਦੀ ਅਰਦਾਸ ਦਾਤਿਆ ਕਰਦੀ ਮਿਹਰ ਨਿਮਾਣਿਆਂ ਤੇ, ਔਗਣ ਯਾਰੇ ਗੁਣ ਨੀ ਕੋਈ ਕਰਦੀ ਮਿਹਰ ਨਿਤਾਣਿਆਂ ਤੇ। ਔਗਣ ਯਾਰੇ ਗੁਣ ਨੀ ਕੋਈ ਕਰਦੀ ਮਿਹਰ ਨਿਤਾਣਿਆਂ ਤੇ।
ਓ ਨੇੜੇ ਹੋ ਕੇ ਸੁਣ ਲਈ ਦਾਤਾ ਤੂੰ ਕਰਮਾਂ ਦੇ ਮਾਰਿਆਂ ਨੂੰ, ਪੋਤੇ ਪੋਤੀਆਂ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ, ਪੋਤੀਆਂ ਪੋਤੇ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ।
ਓ ਢਿੱਲਵਾਂ ਵਾਲੇ ਦਿਆਲ ਕਵੀਸ਼ਰ ਸੰਗਤਾਂ ਦੇ ਵਿੱਚ ਗਾਇਆ ਏ, ਇਹ ਦਾਤੋਂ ਨਾ ਇਹ ਦਾਤਾਂ ਨਾ ਮਿਲਣ ਬਾਜ਼ਾਰੋਂ ਕੁੱਲ ਆਲਮ ਫਰਮਾਇਆ ਏ। ਇਹ ਦਾਤਾਂ ਨਾ ਮਿਲਣ ਬਾਜ਼ਾਰੋਂ ਕੁੱਲ ਆਲਮ ਫਰਮਾਇਆ ਏ।
ਹੋ ਕਿਣਕਾ ਆਪਣੇ ਦਰ ਤੋਂ ਦੇ ਦੇ, ਕਿਣਕਾ ਆਪਣੇ ਦਰ ਤੋਂ ਦੇ ਦੇ, ਲਈਏ ਮਾਨ ਹੁਲਾਰਿਆਂ ਨੂੰ, ਕਿਣਕਾ ਆਪਣੇ ਦਰ ਤੋਂ ਦੇ ਦੇ, ਲਈਏ ਮਾਨ ਹੁਲਾਰਿਆਂ ਨੂੰ, ਪੋਤੀਆਂ ਪੋਤੇ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ, ਪੋਤੀਆਂ ਪੋਤੇ ਦੋਤੀਆਂ ਦੋਤੇ, ਰੱਬਾ ਦੇਵੀਂ ਸਾਰਿਆਂ ਨੂੰ।
ਰੱਬਾ ਦੇਵੀਂ ਸਾਰਿਆਂ ਨੂੰ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
18 ਫਰਵਰੀ ਨੂੰ 20ਵਾਂ ਢਾਡੀ ਤੇ ਕਵੀਸ਼ਰੀ ਦਰਬਾਰ ਹੋਣ ਜਾ ਰਿਹਾ ਹੈ। 20 ਸਾਲ ਬੀਤ ਗਏ, ਇਹ ਤੁਹਾਡੀ ਸਭ ਦੀ ਕਿਰਪਾ ਹੈ, ਗੁਰੂ ਬਾਬਾ ਜੀ ਦੀ ਕਿਰਪਾ ਹੈ। 20ਵਾਂ ਗੁਰਮਤਿ ਸਮਾਗਮ ਜਿਹੜਾ ਹੈ, ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ, ਮਾਂ ਗੁਜਰ ਕੌਰ ਨੂੰ ਸਮਰਪਿਤ, ਕਲਗੀ ਵਾਲੇ ਪਾਤਸ਼ਾਹ ਦੇ ਸਾਰੇ ਪਰਿਵਾਰ ਨੂੰ ਸਮਰਪਿਤ 18 ਫਰਵਰੀ ਨੂੰ ਦਲ ਬਾਬਾ ਬਿਧੀ ਚੰਦ ਉਹਨਾਂ ਦਾ ਹਜ਼ੂਰੀ ਰਾਗੀ ਜੱਥਾ, ਕਵੀਸ਼ਰੀ ਜੱਥਾ ਪਹੁੰਚ ਰਿਹਾ ਹੈ। ਚਿੰਤਕ ਲੋਕ ਉਸ ਵਿੱਚ ਪਹੁੰਚ ਰਹੇ ਨੇ 10 ਤੋਂ 2 ਵਜੇ ਤੱਕ। ਆਇਓ ਸਾਰੇ, ਮੈਂ ਆਪਣੀਆਂ ਭੈਣਾਂ ਮਾਤਾਵਾਂ ਨੂੰ ਵੀ ਬੇਨਤੀ ਕਰਾਂਗਾ, ਧੀਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਆਇਓ ਔਰ 10 ਤੋਂ 2 ਵਜੇ ਤੱਕ ਦਾ ਇਹ ਪ੍ਰੋਗਰਾਮ ਹੈ 18 ਫਰਵਰੀ ਦਿਨ ਐਤਵਾਰ ਵਾਲੇ ਦਿਨ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ, ਅਸੀਂ ਖਿਮਾ ਚਾਹੁੰਦੇ ਹਾਂ। ਪ੍ਰੋਗਰਾਮ ਲਾਈਵ ਚੱਲ ਰਿਹਾ ਹੈ, ਦੂਰ ਦਰਾਡੇ ਤੱਕ ਇਸ ਨੂੰ ਸੰਗਤ ਤੱਕ ਰਹੀ ਹੈ।